ਇਹ ਆਪਣੇ ਕਹਿੰਦਾ ਲਾਉਣਗੇ ਜੇ ਆਪਾਂ ਹੁਣ ਇਹ ਸਾਲਾ ਇਹਦਾ ਇਹਦਾ ਰੀਲਾਂ ਜੁੜਦੀ ਵੇ ਅੱਗੇ ਜੱਜ ਮੇਰੇ ਥੱਲੇ ਆ ਗਿਆ।
ਆਰਨ ਸੌਰੀ ਇਹ ਸਾਡੇ ਪਿੰਡ ਦੇ ਪੁਰਾਣੇ ਬਜ਼ੁਰਗ ਦੀ ਆ ਕਹੇ ਦੀ।
ਹਾਂ। ਓਕੇ।
ਸ਼ੇਰ ਸਿੰਘ ਦੀ।
ਓਕੇ।
ਸਾਰੇ ਪਿੰਡ ਚੋਂ ਅਜੇ ਤੱਕ ਰਿਕਾਰਡ ਆ ਉਹ ਤੋਂ ਬਿਨਾਂ ਅਸੀਂ ਕਿਸੇ ਨੇ ਨਹੀਂ ਚੱਕੀ ਤਿੰਨ ਪੀੜ੍ਹੀਆਂ 'ਚ।
ਨਾਲੇ ਕਹਿੰਦੇ ਇਹ ਤੇ ਵੀ ਮਾਣ ਹੈਗਾ।
ਆ ਆ ਆ ਬਸ ਅੱਜ ਟਰਾਈ ਕਰ ਰਹੇ ਆ।
ਓਕੇ। ਕੀ ਲੱਗਦਾ?
ਬਸ ਅੱਜ ਦੇਖਦੇ ਆ। ਜਾਣੀ ਸਾਡੇ ਪਿੰਡ 'ਚੋਂ ਇੱਕ ਬੰਦੇ ਦੀ ਸਿਰਫ ਚੱਕੀ ਹੋਈ ਆ ਅੱਜ ਤੱਕ ਇਹ
ਚੱਲ ਬਈ ਏ ਲੈ
ਆ ਦੇਖ ਲਾ ਇੰਨੀ ਤਾਂ ਚੱਕ ਕੇ ਛੱਡ ਦੇ
ਆ ਜਾ ਹੁਣ
ਸਿੱਧੀ ਕਰੋ।
ਚੱਲ ਚੱਲ ਇੰਨੀ ਇੰਨੀ ਤਾਂ ਚੱਕੋ ਯਾਰ
ਖਾਸ ਆ ਗਿਆ ਆ ਗਿਆ ਵੀ ਆ ਗਿਆ। ਜਟਾਣਾ।
ਚੱਲ ਆ ਬਈ।
ਬੁਲਟ
ਦੇਖੋ ਕਿੱਥੇ ਤੱਕ ਜਾਂਦੀ ਆ।
ਹਾਂ ਲੈ ਕਹਿੰਦਾ ਕਾਸਦੀਪ ਆ ਗਿਆ।
ਜਟਾਣਾ ਡੱਗੋਂ ਵਾਲਾ।
ਚੱਲ ਬਈ ਓਏ।
ਜਿਹੜਾ ਜਿਹੜਾ ਚੱਕੀ ਜਾਊਗਾ 500 ਦੇਵਾਂਗੇ।
ਹਾਂ।
ਸੇਵਕਾ ਕੰਮ
ਇੱਕ ਇੱਕ ਟਰਾਈ ਹੋਰ ਕਰ ਲਓ
ਆ ਜਾ ਓਏ
ਖਤਰੇ ਵਾਲਾ
ਚਾਹੇ
ਆ ਜਾ।
ਮੇਰਾ
ਆ ਸੀਟੂ।
ਜਿਹੜਾ ਜਿਹੜਾ ਚੱਕੂ 500 ਦੇਣਾ ਹੈ।
ਭੱਜੋ ਨਾ ਇਹਦਾ ਕੀ ਹੋ ਜੂ
ਅਮਨ ਆ ਗਿਆ ਉਧਰ।
ਚੱਲ ਓਏ ਨਾ ਚੱਲ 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 ਹਾਂ ਆ ਪੈਰ ਬਚਾ ਕੇ।
ਚੱਲ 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 ਮਾਰ ਕੇ ਹੱਥ ਪਾ ਹਾਂ ਦੇਖ ਟਰਾਈ ਕਰਕੇ।
ਉਧਰ ਦਿਖਾ ਦੇ ਕਹਿੰਦੇ ਆਹ ਕੈਂਡੀਡੇਟ ਚੱਕ ਸਕਦਾ
ਆ ਦੇਖੀ ਤਕੜੇ ਬੰਦੇ ਇਧਰ ਨੂੰ ਮਾਰੀ ਵੀਡੀਓ ਤਕੜੇ ਬੰਦੇ ਦੇਖ ਲੈ ਡਰੇ ਖੜੇ ਨੇ।
ਇੱਧਰ ਦਿਖਾ ਦੇ ਮਾੜਾ ਜਿਹਾ ਕਿ ਉਹ ਆ ਗਿਆ ਕੈਂਡੀਡੇਟ ਉਹ ਚੱਕ ਸਕਦਾ ਉਹ ਬੰਦਾ ਚੱਕ ਸਕਦਾ।
ਆ ਡਰੇ ਖੜੇ ਨੇ
ਕਹਿੰਦੇ ਨੇ ਵੀ ਸਾਰੇ ਪਿੰਡ 'ਚ ਮਿਸਾਲ ਹੈ।
ਅਮਨ ਅਮਨ ਸਿੰਘ ਦਾ ਮੇਰਾ ਨੰਬਰ ਆ ਸਾਤੀ ਤੱਕ ਲਿਜਾਣ ਦਾ।
ਆ ਜਾ ਬਈ
ਅਸੀਂ ਤੱਕ ਲੈ ਗਿਆ
ਆਹ ਬੰਦਾ ਕਹਿੰਦੇ ਚੱਕ ਦੂਗਾ ਜੀ।
ਗਾਹਾਂ ਬੁੱਢੇ ਤੱਕ ਆਹੋ ਬਣਿਆ ਨਹੀਂ
ਅਮਨ ਚੱਕ ਦੇਗਾ ਵੀਰੇ?
ਚਲਾ
ਇਹ ਬੰਦੇ ਕਹਿੰਦੇ ਮਾਣ ਆ ਸਾਰੇ ਪਿੰਡ ਨੂੰ ਇਹ ਚੱਕ ਦੂਗਾ ਜੀ।
ਏ
ਆਪਾਂ ਨਵੀਂ ਪਨੀਰ ਤੋਂ ਬਿਨਾ ਤੁਹਾਨੂੰ ਦੱਸੂ ਨੁਕਤਾ ਇੱਕ। ਫਿਰ ਤਾਂ ਸਾਲੇ ਇਹ ਆਪਣੇ ਕੱਲ ਉਹ ਲਾਉਣਗੇ ਜਿਵੇਂ ਆਪਾਂ ਹੁਣ
ਇਹ ਸਾਲਾ ਇਹਦਾ
ਇਹ ਤਾਂ ਰੀਲਾਂ ਜੁੜਦੀ ਨੇ ਅੱਗੇ ਜੱਜ ਮੇਰੇ ਥੱਲੇ ਆ ਗਿਆ ਹੁਣ ਇਹ ਥੱਲੇ ਆ ਗਿਆ।
ਉਹ ਬਸ ਅੰਦਰ ਰੱਖਣਾ।
ਨਾ ਨਾ ਨਾ। ਜਿਵੇਂ ਆਹ ਹੁਣ ਆਈ ਐਵੇਂ ਚੱਕੀ ਜਾਊ। ਇਹ ਵੀ ਗਲਤ ਕਰਕੇ ਕੰਮ। ਇਹ ਵੀ ਗਲਤ ਕਰਕੇ ਕੰਮ।
ਇਹ ਕਰਨੀ ਬਾਹਾਂ
ਬਾਅਦ ਦੱਸੂ ਮੈਨੂੰ ਤਾਂ ਦੇ ਆ ਰੱਖੀ ਕਰਕੇ ਤੇ ਪਹਿਲੇ ਨੇ ਜ਼ੋਰ ਲਾ ਕੇ ਜਿਹੜਾ ਮਾੜਾ ਮੋਟਾ ਹੈ
ਅਮਨ ਜੇਸੀਬੀ ਵਾਲਾ।
ਜ਼ੋਰ
ਯਾਰ ਭਾਰੀ ਬਹੁਤ ਆ ਹਲੇ ਇਹੋ ਜੀ ਗੱਲ ਨਹੀਂ ਕੋਈ
ਉਹ ਜਿਹੜੇ ਬਲੌਗਰ ਆਏ ਨੇ ਨਾ ਤੂੰ ਵੀ ਚਕਾਓ ਇੱਕ ਇੱਕ ਵਾਰ
ਨਾ ਨਾ ਭਰਾਵਾ ਸਾਨੂੰ ਪਿੰਡ ਛੱਡ ਕੇ ਆਉਂਗੇ ਚੱਕ ਕੇ ਤੁਸੀਂ।
ਚਲੋ ਦੇਖ ਬਣ ਹੂੰ, ਇਹ ਵੀ ਗਲਤ ਕਰਕੇ ਕੰਮ ਗਲਤ ਕਰਕੇ ਕੰਮ।
ਬਣਾ ਬਣਾ ਕੇ ਰਾ। ਚੱਲ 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 ਬਿੱਲੇ।
ਗਲਤ ਕਰਕੇ ਕੰਮ।
ਚੱਲ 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 ਗਈ ਗਈ ਗਈ। ਇੱਥੋਂ ਜਾ ਕੇ ਹੀ ਔਖਾ
ਭੈਣ ਤੋਂ ਦੋ ਟੈਟੂ ਥੱਲੇ ਆ ਗਿਆ। ਇੱਥੇ ਗੱਲ ਕੀਤੀ ਹੈ
ਸਾਤੀ ਤੱਕ ਤਾਂ ਇੱਥੇ ਸਾਥੀ ਥਾਈ ਵੀ ਨਹੀਂ ਲੈ ਕੇ ਗਿਆ ਕੋਈ।
ਮਨੀ ਵੀ ਸਾਥੀ ਦਾ ਇੱਥੇ ਤੱਕ ਲੈ ਗਿਆ ਸੀ।
ਲੱਕ ਤੱਕਰ ਮਸਾ ਜਾਂਦੀ ਆ ਲੱਕ ਤੱਕਰ ਮਸਾ ਜਾਂਦੀ ਆ।
ਸਾਲਿਆ ਘਰੇ ਤੂੰ ਤੇ ਤੇਰਾ ਬਾਪੂ ਇਕੱਠੇ ਹੀ ਪਏ ਰਹੋਗੇ।
ਓਏ ਗਲਤ ਕਰ ਗਿਆ ਕੰਮ ਹਮ, ਗਲਤ ਕਰ ਗਿਆ ਕੰਮ
ਡਾਕਟਰ ਵਾਲਾ ਵਾਈਬ੍ਰੇਸ਼ਨ ਵਾਂਗੂ ਲੱਗਿਆ ਪਿਆ ਹੈ
ਲੈ ਗਿਆ ਲੈ ਗਿਆ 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 ਪਰੇ ਹੋ ਜਾ ਚੱਲ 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 ਗਈ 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 ਚੱਲ ਡਾਕਟਰਾ ਚੱਲ
ਓਏ ਦੇਖ ਮਨ ਪਰ ਓਏ
ਆਟਰਾ ਪੋਕ ਗਿਆ ਉਹਨਾਂ ਚੱਕ ਇੱਕ ਵਾਰ
ਓਏ ਚੱਲ ਓਏ ਚੱਕ ਦੇ
ਤੈਨੂੰ ਓਏ
ਮਾਰ
ਕੰਮ ਗਲਤ ਕੀਤਾ ਤੈਂ ਤੈਨੂੰ ਦੱਸੂ ਮੈਂ ਮੈਂ ਦੱਸੂ ਤੈਨੂੰ ਹਿਸਾਬ ਨਾਲ
ਇੱਕ ਟਰਾਈ ਹੋਰ ਕਰੂੰ ਹਲੇ।
ਜੋਬਨ ਨੇ ਮਾਰਨੀ ਸੀ ਪਹਿਲਾਂ ਟਰਾਈ।
ਉਧਰੋਂ ਬਣਾਉਂਦਾ ਵੀਡੀਓ
ਕੋਈ ਨਾ ਮੈਂ ਇੱਧਰ ਆ ਜਾਨਾ
ਹੁਣ ਮੈਂ ਸਮਝ ਗਿਆ ਥੱਲੇ ਬਾਂਹ ਪਹਿਲਾਂ ਪਾਵੇਂਗਾ ਤੂੰ। ਇਹ ਚੀਜ਼ ਮੇਰੀ ਵੀ ਸੋਚੀ ਹੋਈ ਸੀ ਥੱਲੇ ਬਾਂਹ ਲੰਘਾਉਣ ਵਾਲੀ।
ਤੁਹਾਨੂੰ ਸਾਈਜ਼ ਪਾਵਾਂ
ਚੱਕ ਤੇ ਵੀ ਮੁੰਡੇ ਨੇ ਗੇੜਾ ਦਊ ਹੁਣ ਉੱਪਰ ਦੀ ਹੈ
ਹਾਂ ਹੁਣ ਤਾਂ ਜਿੱਥੇ ਮਰਜ਼ੀ ਲੈ ਜਾਗੇ
ਆਪਣੇ ਮੇਰੇ ਸ਼ੇਰ ਨੇ ਚੱਕੀ ਹੈ ਇੱਕ ਜਿੱਤ ਵਾਲੀ ਚੂੜਾ ਚੱਕਦਾ ਹੁੰਦਾ ਸੀ
ਅੱਛਾ। ਜਾਣੀ ਆਪਣੇ ਸਾਰੇ ਪਿੰਡ 'ਚ ਤਾਂ ਇੱਕ ਬੰਦੇ ਨੇ ਚੱਕੀ ਆਏ ਸਹੀ ਉਦੋਂ ਬਾਅਦ ਅਮਨ।
ਸ਼ੇਰ ਨੇ ਚੱਕੀ ਹੈ ਬਸ ਹਾਂ
ਬਸ ਠੀਕ।
ਸ਼ੇਰ ਕਿਹੜਾ ਜੀ
ਸ਼ੇਰ ਮਿਸਤਰੀ
ਜਾਣੀ ਸਾਰੇ ਤਿੰਨ ਤਿੰਨ ਪੀੜ੍ਹੀਆਂ ਲੰਘ ਗਈਆਂ।
ਮੈਂ ਕਦੇ ਮੈਂ ਕਦੇ ਇੰਨਾ ਹੀ ਲੜਦਾ ਸ਼ੇਰ ਮੈਂ ਦੂਆ ਸ਼ੇਰ ਸਮਝ ਗਿਆ ਫਿਰ ਇੰਨਾ
ਉਹ ਵੀ ਚੱਕਦਾ ਰਿਹਾ ਪਹਿਲੀਆਂ ਚ ਉਹ ਪੁੱਛ ਕੇ
ਤੇ
ਸ਼ੇਰ ਚੱਕ ਗਿਆ ਅੱਛਾ ਜੀ
ਦੇਖ ਲਈ ਉਹਦਾ ਪਹਿਲਾਂ ਚੱਕ ਕੇ ਦੋ ਤਿੰਨ ਵਾਰੀ ਉੱਤੋਂ ਨਹੀਂ ਛੱਡ ਦਿੰਦਾ ਜਾਂਦੀ
ਜਾਣੀ ਤਿੰਨ ਪੀੜ੍ਹੀਆਂ ਦੇ ਵਿੱਚ ਤਾਂ ਜਾਣੀ ਹਲ ਸਾਈ ਦੋ ਬੰਦਿਆਂ ਨੇ ਚੱਕੀ ਆ।
ਗੱਲਾਂ ਹੀ ਨੇ
ਉਦੋਂ ਬਾਅਦ ਕਿਸੇ ਨੇ ਇੱਕ ਵਾਰ ਇੱਕ ਅੱਧੀ ਵਾਰ
ਬਸ ਠੀਕ ਆ। ਅਮਨ ਦਾ ਰਿਕਾਰਡ ਹੁਣ ਭੰਨਣਾ ਆਪਾਂ।
ਉਦੋਂ ਬਾਅਦ ਤਾਂ ਅਮਨ ਹੈਗਾ।
ਨਹੀਂ ਬਰਾਬਰੀ ਕਰਨੀ ਆ ਭੰਨਣਾ ਨਹੀਂ।
ਤੁਹਾਡੇ ਜਾਗਰ ਤੋਂ ਵੀ ਇੱਥੇ ਇੱਥੋਂ ਕਹਾ ਨਹੀਂ ਗਈ
ਅਮਨ ਦਾ ਰਿਕਾਰਡ ਦੀ ਬਰਾਬਰੀ ਕਰਨੀ ਆ ਹੁਣ।
ਮੈਂ ਉਦੋਂ ਗਾਹਾਂ ਪਹੁੰਚ ਜਾਣਾ ਜਾਨੂੰ ਆਪਾਂ ਬਾਲਾ
ਟੋਟੇ ਗੁੱਟ ਤੋਂ
ਬਾ ਕੋਈ ਨਹੀਂ ਫਿਰ।
ਕਰਨ ਲੱਗ ਜਾਣਾ
ਕਿੰਨਾ ਵਜਨ ਕਿੰਨਾ ਵੀਰੇ ਦਾ
ਵਜਨ ਦਾ ਕੋਈ ਪਤਾ ਨਹੀਂ।
ਵਜਨ ਨਹੀਂ ਬਾਈ ਜੋਖਿਆ ਅਣਗਿਣਤ ਕਿੱਲੋ ਹੀ ਆ ਇਹ।
ਪਤਾ ਨਹੀਂ ਹੈਗਾ
ਸਾਢੇ ਤਿੰਨ ਮਣ ਪੱਕੀ ਕ- ਕਹਿੰਦੇ ਹੁੰਦੇ ਸੀ ਪਹਿਲੀਆਂ ਚ ਬਾਬੇ ਜਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਹੁਣ ਆਪਾਂ ਨੂੰ
ਹੁਣ ਜਾਣੀ ਸਾਨੂੰ ਨਹੀਂ ਪਤਾ।
ਓਕੇ
ਨਹੀਂ ਪਤਾ ਵੀ ਮਣ ਕੀ ਹਿਸਾਬ ਕਿਤਾਬ ਦਾ ਹੁੰਦਾ ਹੈ। ਨਹੀਂ ਸਾਢੇ ਤਿੰਨ ਮਣ ਪੱਕੀ ਕਹਿੰਦੇ ਹੁੰਦੇ ਸੀ ਮੈਨੂੰ ਵੈਸੇ ਲੱਗਦਾ ਨਹੀਂ ਇੰਨੀ ਹੋਊਗੀ ਸਾਢੇ ਤਿੰਨ ਮਣ ਤਾਂ ਹੋ ਗਿਆ 1 ਕੁਇੰਟਲ 20 25 ਕਿਲੋ ਹੋ ਗਿਆ ਉਹਨਾਂ ਹੈ ਨਹੀਂ ਵਜਨ ਇਹਦਾ
ਠੀਕ ਹੈ ਜੀ ਬਸ ਠੀਕ ਹੈ ਓਕੇ ਫੇਰ ਤੁਹਾਡੇ
ਪਰ ਇੰਨਾ ਤਾਂ ਨਹੀਂ ਹੋਣਾ। ਕੁਇੰਟਲ ਦੇ ਨੇੜੇ ਤੇੜੇ ਹੋਊ।
ਜਾਣੀ ਹੁਣ ਸਾਈ ਇਹ ਐਡੂ ਕਹਾਣੀ ਕਿਸੇ ਤੋਂ ਗਈ ਇੱਥੇ ਸਾਈ ਨਹੀਂ
ਹੂੰ
ਠੀਕ ਹੈ ਜੀ ਕੀ ਲੱਗਦਾ ਵੀਰੇ ਤੋੜ ਦੇਂਗਾ ਰਿਕਾਰਡ
ਜਾਂਦੀ ਰਹੀ ਹੈ।
ਜੇ ਦੋ ਚਾਰ ਦਿਨ ਪ੍ਰੈਕਟਿਸ ਕਰ ਲਈ ਫਿਰ ਤਾਂ ਲੈ ਜੂ ਮੁੰਡਿਆਂ ਦੇ।
ਹੋਰ ਹੈਗਾ ਕੋਈ ਪਿੰਡ ਚੋਂ
ਨਹੀਂ
ਪਿੰਡ ਚੋਂ ਆਹੀ ਖੜਾ ਪਿੰਡ ਹੋਰ ਨਹੀਂ ਸਾਡੇ ਪਿੰਡ ਦੇ ਸੂਰਮਾ ਕੋਈ ਐਡਾ ਜਿਹੜਾ ਚੱਕ ਘੱਟੋ ਘੱਟ ਸਾਡੇ ਪਿੰਡ ਵਾਲਿਆਂ ਨੂੰ ਤਾਂ ਸਾਰਿਆਂ
ਜਾਂ ਹੋਰ ਕੋਈ ਵੀਡੀਓ ਦੇਖਣ ਵਾਲੇ ਕਿਸੇ ਨੂੰ ਚੈਲੰਜ ਨਹੀਂ ਨਹੀਂ
ਨਹੀਂ ਦੁਨੀਆ ਵੀਰੇ ਗਾਹਾਂ ਤੋਂ ਗਾਹਾਂ ਪਈ ਆ ਇਹ ਕੋਈ ਚੱਕਰ ਨਹੀਂ ਇਹ ਵੀ ਕੋਈ ਚੱਕ ਨਹੀਂ ਸਕਦਾ ਹਾਂ
ਨੂੰ ਹੁਣ ਚੈਲੰਜ ਹੀ ਆ ਵੀ ਕੋਈ ਤਾਂ ਹੱਥ ਪਾਓ। ਦੁਨੀਆ ਦਾ ਪਰੇ ਤੋਂ ਪਰੇ ਪਈ ਆ, ਇਹ ਚ ਕੋਈ ਸ਼ੱਕ ਨਹੀਂ।
ਹੈਗਾ ਚੈਲੰਜ ਤੁਹਾਡਾ ਜਾਣੀ ਕਿ
ਨਾ ਚੈਲੰਜ ਕੋਈ ਨਹੀਂ ਚੱਕ ਕੋਈ ਮਰਜ਼ੀ ਦੇਵੇ ਆ ਕੇ
ਚੈਲੰਜ ਨਹੀਂ, ਆਪਾਂ ਇਹ ਕਹਿੰਦੇ ਆ ਵੀ ਘੱਟੋ ਘੱਟ ਆ ਕੇ ਹੱਥ ਤਾਂ ਪਾਓ ਕੋਈ।
ਹਾਂ
ਇੱਕ ਵਾਰ ਰੁਪਏ ਟਰਾਈ ਕਰਨੀ ਚਾਹੀਦੀ ਆ।
ਐਨੇ- ਹੁਣ ਮੇਰੀ ਗੱਲ ਸੁਣ ਯਾਰ ਆ ਹੁਣ ਮੇਰੀ ਗੱਲ ਸੁਣ।
ਆਪਾਂ ਟਰਾਈ ਕਰ ਰਹੇ ਹਾਂ ਆਪਾਂ ਕਿਸੇ ਨੂੰ ਚੈਲੰਜ ਨਹੀਂ ਹੈਗਾ ਆਪਾਂ ਇੱਕ ਆਪਦਾ ਜ਼ੋਰ ਨਮਾਜ਼ ਕਰ ਰਹੇ ਹਾਂ
ਇਹਨੂੰ ਵੀਰੇ ਜ਼ੋਰ ਦਾ
ਰੈਮੀ ਨੇ ਰੈਮੀ ਨੇ ਟਰਾਈ ਕਰੀ, ਡਿੱਗ ਪਿਆ, ਫਿਰ ਕੀ ਹੋ ਗਿਆ ਬਸ।
ਹੂੰ ਸਹੀ ਗੱਲ ਆ
ਜ਼ੋਰ ਦਾ ਕੰਮ ਨਹੀਂ ਹੈਗਾ ਇਹ ਚ ਥੋੜਾ ਜਿਹਾ ਦਿਮਾਗ ਦਾ ਕੰਮ ਹੈ ਬਸ ਚੱਕਣਗੇ ਇਹ ਉਹ ਵੀ ਚੱਕ ਦੂਗਾ
ਘੱਟੋ ਘੱਟ ਉਹਨੇ ਹਿੰਮਤ ਤਾਂ ਕਰੀ।
ਇਹਨਾਂ ਨੂੰ ਵੀਰੇ ਦੱਸ ਫਿਰ ਵੀ ਕਿਵੇਂ ਚੱਕਦਾ ਤੂੰ ਨੁਕਤਾ ਦੱਸ ਇਹਨਾਂ ਨੂੰ
ਆ ਵੀ ਚੱਕ ਲੂਗਾ ਹਾਂ ਥੋੜਾ ਤਜਰਬੇ ਦਾ ਕੰਮ ਹੈ ਬਸ ਇਹ ਚ ਦੱਸਾਂਗੇ ਜ਼ਰੂਰ ਦੱਸਾਂਗੇ
ਘੱਟੋ ਘੱਟ ਰੈਮੀ ਉਹਨਾਂ ਨੇ ਹਿੰਮਤ ਤਾਂ ਕਰੀ, ਇੰਨਾ ਹੀ ਬਹੁਤ
ਯਾਰ ਗੱਲ
ਹਾਂ
ਆ।
ਦੱਸਾਂ ਵੀਰੇ ਕੀ ਹੁੰਦੀ ਆ ਗੱਲ ਤਾਂ ਯਾਰ ਜਿਵੇਂ ਹੁਣ ਆਪਾਂ ਕਿਸੇ ਨੂੰ ਚੈਲੰਜ ਨਹੀਂ ਕਰਦੇ ਇਹਦਾ ਜਿਵੇਂ ਪੁਰਾ- ਪੁਰਾਣੇ ਬਜ਼ੁਰਗ ਆਪਣੇ ਪਿੰਡ ਦੇ ਉਹ ਗੱਲ ਕਰਦੇ ਵੀ ਆਰ ਨੂੰ
ਵੀ
ਨਹੀਂ ਵੀ ਜਿਹੜੇ ਮੁੰਡੇ ਜਿੰਮ ਜੁੰਮ ਲਾਉਂਦੇ ਨੇ ਵੀ ਜ਼ੋਰ ਜਿੰਨਾ ਚ ਵਧੀਆ ਹੈਗਾ
ਕੋਈ ਨਹੀਂ ਚੱਕਦਾ ਉਹਦਾ ਆਪਾਂ ਇੱਕ ਹੁਣ ਸਾਰੇ ਯਾਰਾਂ ਦੋਸਤਾਂ ਨੇ ਵੀ ਇਹ ਜਿੰਮ ਲਾਉਂਦਾ ਮੁੰਡਾ।
ਯਾਰ ਵੀਰੇ ਸਰੇਕ ਜਿਹੜਾ ਬੰਦਾ ਜਿੰਮ ਲਾਉਂਦਾ ਚੱਕੂਗਾ ਯਾਰ
ਆਪਾਂ ਤਾਂ ਯਾਰ ਸਿੱਧੀ ਗੱਲ ਕਹਿੰਦੇ ਆ ਵੀ ਜ਼ੋਰ ਤਾਂ ਲਾ ਲਾ ਕੇ ਦੇਖੋ, ਉਹੀ
ਜਿਹੜਾ ਬੰਦਾ
ਇਹ ਤਾਂ ਗੱਲ ਹੈਗਾ
ਨਸ਼ੇ ਖਾ ਖਾ ਕੇ ਮਰੀ ਜਾਂਦੇ ਨੇ, ਉਹਦਾ ਕੀ ਫਾਇਦਾ?
ਹਾਂ ਜਿਹੜਾ ਬੰਦਾ ਜਿੰਮ
ਇਹੋ
ਸਹੀ ਗੱਲ ਆ।
ਲਾਉਂਦਾ ਚੱਕੂਗਾ ਹੀ ਚੱਕੂਗਾ ਉਹ।
ਜਿਹੇ ਪੰਗੇ ਲੈ ਕੇ ਹੁਣ ਤਿੰਨ ਪੀੜ੍ਹੀਆਂ ਲੰਘ ਗਈਆਂ, ਇੱਕੋ ਹੀ ਬੰਦੇ ਨੇ ਚੱਕੀ ਅੱਜ ਸਾਈ। ਕਿਸੇ ਨੇ ਟਰਾਈ ਨਹੀਂ ਕਰਕੇ ਦੇਖੀ, ਰੌਲਾ ਤਾਂ ਇਹ ਆ ਵੀ ਕਿਸੇ ਨੇ ਦਲੀਲ ਹੀ ਨਹੀਂ ਦਿਖਾਈ ਇਹਨੂੰ ਹੱਥ ਪਾਉਣ ਦੀ।